ਇੱਥੋਂ ਪਤਾ ਲੱਗ ਜਾਂਦਾ ਵੀ ਪੰਜਾਬੀ ਰਹਿੰਦੇ ਆ। ਜੇ ਅਸੀਂ ਆਹ ਗਲੀ ਵਿੱਚੋਂ ਦੀ ਵੈਸੇ ਵੀ ਲੰਘ ਜਾਂਦੇ ਤਾਂ ਵੀ ਅਸੀਂ ਪਛਾਣ ਲੈਣਾ ਸੀਗਾ। ਆਹ ਦੇਖੋ, ਢਿੱਲੋਂ ਵਿਲਾ ਇੱਕ ਸੌ ਅਠਾਸੀ, ਕਮਾਲ ਹੋ ਗਈ।
ਆਜੋ ਆਜੋ ਆਜੋ, ਹਾਂਜੀ ਹਾਂਜੀ ਹਾਂਜੀ, ਆਜੋ ਜੀ, ਆਜੋ ਜੀ, ਆਜੋ।
ਸਤਿ ਸ੍ਰੀ ਅਕਾਲ ਜੀ,
ਆਜੋ ਜੀ, ਆਜੋ।
ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਈਜਿਪਟ ਦੇ ਸ਼ਹਿਰ ਹੁਰਗਾਦਾ ਤੋਂ। ਤੇ ਇੱਥੇ ਅਸੀਂ ਆਏ ਸੀ ਆਸਮਾ ਨੂੰ ਮਿਲਣ ਦੇ ਲਈ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ। ਤੇ ਅੱਜ ਅਸੀਂ ਇੱਥੋਂ ਵਾਪਸ ਜਾ ਰਹੇ ਹਾਂ ਕਾਇਰੋ, ਤੇ ਉੱਥੇ ਕੁਝ ਪੰਜਾਬੀ ਫੈਮਲੀਜ਼ ਹੈ ਤੇ ਉਹ ਸਾਨੂੰ ਬੜੇ ਦਿਨਾਂ ਤੋਂ, ਜਿੱਦਣ ਦੇ ਅਸੀਂ ਕਾਇਰੋ ਆਏ ਹਾਂ ਉਦਣ ਦੇ ਮੈਸੇਜ ਕਰ ਰਹੇ ਆ ਵੀ ਸਾਨੂੰ ਮਿਲ ਕੇ ਜਾਓ, ਸਾਨੂੰ ਮਿਲ ਕੇ ਜਾਓ। ਸੋ ਅੱਜ ਕਾਇਰੋ ਦੇ ਵਿੱਚ ਸਾਡਾ ਇਹ ਲਾਸਟ ਦਿਨ ਹੈ, ਮਤਲਬ ਪੂਰੇ ਕਾਇਰੋ 'ਚ ਕਹਿ ਦਿਓ ਜਾਂ ਈਜਿਪਟ 'ਚ ਕਹਿ ਦਿਓ, ਸਾਡਾ ਲਾਸਟ ਦਿਨ ਹੈ। ਕੱਲ੍ਹ ਤੋਂ ਅਸੀਂ ਕੱਲ੍ਹ ਨੂੰ ਫਲਾਈਟ ਲੈ ਕੇ ਜਾਰਡਨ ਚਲੇ ਜਾਣਾ ਹੈਗਾ ਤੇ ਨਵੇਂ ਦੇਸ਼ ਦਾ ਆਪਣਾ ਸਫ਼ਰ ਸ਼ੁਰੂ ਹੋ ਜਾਣਾ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਇੱਥੇ ਦੇ ਜਿਹੜੇ ਪੰਜਾਬੀ ਆ ਉਹਨਾਂ ਨਾਲ ਮਿਲਾਵਾਂਗੇ। ਤੇ ਤੁਸੀਂ ਦੇਖ ਲਓ ਕਿਹੜਾ ਦੇਸ਼ ਹੈ ਜਿੱਥੇ ਪੰਜਾਬੀ ਨਹੀਂ ਵੱਸਦੇ। ਸਾਨੂੰ ਇੱਥੇ ਇੱਕ
ਸਾਨੂੰ ਤਾਂ ਮਤਲਬ ਪਹਿਲਾਂ ਉਮੀਦ ਹੀ ਨਹੀਂ ਸੀਗੀ ਵੀ ਇੱਥੇ ਵੀ ਪੰਜਾਬੀ ਹੋਣਗੇ। ਜਦੋਂ ਅਸੀਂ ਇੱਥੇ ਆਏ, ਸਾਨੂੰ ਵੈਰੀ ਫਸਟ ਡੇ ਹੀ ਉਹਨਾਂ ਦਾ ਮੈਸੇਜ ਆ ਗਿਆ ਸੀਗਾ।
ਤੇ ਬਾਕੀ ਗੱਲਾਂ ਬਾਤਾਂ ਅੱਜ ਉਹਨਾਂ ਦੇ ਨਾਲ ਜਾ ਕੇ ਕਰਾਂਗੇ ਜੀ, ਤੇ ਨਾਲ ਨਾਲ ਇੱਥੋਂ ਜਿਹੜਾ ਉੱਥੇ ਤੱਕ ਦਾ ਸਫ਼ਰ ਹੈ ਤੁਹਾਨੂੰ ਉਹ ਦਿਖਾਉਂਦੇ ਆ।
ਕੀ ਕੀ ਕਿਹੋ ਜਿਹੇ ਕੰਮ ਕਾਰ ਨੇ ਹਨਾ।
ਤੇ ਸਾਡੀ ਫਰੈਂਡ ਹੈ ਆਸਮਾ, ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਵਲੌਗ 'ਚ ਇਹਨਾਂ ਨੇ ਆਪਾਂ ਨੂੰ ਸ਼ਹਿਰ ਘੁਮਾਇਆ ਸੀ। ਇਹ ਸਾਨੂੰ ਹੁਣ ਛੱਡਣ ਆਏ ਆ। ਸਾਡੀ ਬੱਸ ਹੈ ਇੱਥੋਂ ਹੁਰਗਾਦਾ ਤੋਂ ਕਾਇਰੋ ਲਈ, ਸਾਢੇ ਤਿੰਨ ਸੌ ਕਿਲੋਮੀਟਰ ਇੱਥੋਂ ਗਈ ਜਿਹੜੀ ਰਾਜਧਾਨੀ ਹੈ ਇਜਿਪਟ ਦੀ Cairo, ਤੇ ਉਹਦੇ ਲਈ ਲੱਗਣਗੇ ਸਾਨੂੰ ਮੇਰੇ ਖਿਆਲ 'ਚ ਛੇ ਘੰਟੇ ਬੱਸ ਤੇ।
This is Ripan's bag.
ਲਓ ਮੈਂ ਕੱਢ ਦਿੰਦਾ ਇਹਨੂੰ, ਮੈਂ ਕੱਢ ਦੇਣਾ।
ਨਹੀਂ ਨਹੀਂ, ਕੋਈ ਨਹੀਂ, ਹੌਲੀ ਹੀ ਆ ਰਿਪਨ, ਆ ਤਾਂ ਮੇਰਾ ਹੀ ਆ।
ਓਕੇ, ਹੌਲੀ ਹੈ।
ਹੂੰ ਹੂੰ ਓਏ,
Give it to me Asma. ਸ਼ੁਕਰਾਨ ਹਬੀਬੀ, ਸ਼ੁਕਰਾਨ ਹਬੀਬੀ, come to Egypt again.
Come to Dubai.
ਨਾਲ ਨਾਲ ਨਾ ਤੁਹਾਨੂੰ ਅੱਜ ਜਾਰਡਨ ਦੀ ਬੱਸ ਦਾ ਸਫ਼ਰ ਦਿਖਾਉਂਦੇ ਆ। ਵੈਸੇ ਇੱਕ ਦਿਨ ਪਹਿਲਾਂ ਦਿਖਾਇਆ ਵੀ ਸੀਗਾ। ਤੇ ਜਾਰਡਨ ਦੀਆਂ ਬੱਸਾਂ ਬਹੁਤ ਲਗਜ਼ਰੀ ਆ ਯਾਰ, ਵਧੀਆ ਕੰਫਰਟੇਬਲ ਸਫ਼ਰ ਹੁੰਦਾ ਤੇ ਟ੍ਰੇਨ ਨਾਲੋਂ ਸਾਨੂੰ ਜ਼ਿਆਦਾ ਵਧੀਆ ਲੱਗਿਆ ਇੱਥੇ ਦਾ ਜਿਹੜਾ ਬੱਸ ਦਾ ਸਫ਼ਰ ਹੈਗਾ। ਤੇ ਉਹ ਦਿਖਾਵਾਂਗੇ ਰਾਹ 'ਚ ਢਾਬੇ ਢੂਬੇ ਜਿੱਥੇ ਰੁਕਾਂਗੇ, ਤੇ ਉੱਥੇ ਫਿਰ ਸਾਨੂੰ ਫੈਮਿਲੀ ਉਹਨਾਂ ਨੇ ਲੈਣ ਆਉਣਾ ਹੈਗਾ, ਤੇ ਉਹਨਾਂ ਨਾਲ ਤਾਂ ਸਾਰਾ ਜਿਹੜਾ ਕੰਮਕਾਰ
ਉਹ ਤਾਂ ਪਿਛ ਰਿਪਨ ਦੋ ਤਿੰਨ ਦਿਨਾਂ ਦੇ ਵੇਟ ਕਰ ਰਿਹਾ ਵੀ ਜਲਦੀ ਆ ਜਾਓ ਫਟਾਫਟ।
ਸਾਡੇ ਨਾਲ। ਐਕਚੁਅਲੀ ਕੀ ਸੀ, ਸਾਰੀਆਂ ਪ੍ਰੀ ਬੁਕਿੰਗ ਕਰ ਰੱਖੀਆਂ ਸੀ ਅਸੀਂ, ਹੋਟਲ ਹੋਟਲ ਬੁੱਕ ਸੀਗੇ ਸਾਡੇ ਸਾਰੇ ਕਿਤੇ, ਤਾਂ ਕਰਕੇ ਅਸੀਂ ਸਾਡੇ ਤੋਂ ਮਿਲਿਆ ਨਹੀਂ ਗਿਆ ਮਤਲਬ ਪਹਿਲਾਂ। ਤੇ ਹੁਣ ਫਿਰ ਸਾਨੂੰ ਉਹਨਾਂ ਨੂੰ ਅਸੀਂ ਪਹਿਲਾਂ ਹੀ ਕਹਿਤਾ ਸੀ ਵੀ ਵਾਪਸ ਜਾਣ ਲੱਗੇ ਅਸੀਂ ਇੱਕ ਦਿਨ ਜ਼ਰੂਰ ਤੁਹਾਨੂੰ ਮਿਲ ਕੇ ਜਾਵਾਂਗੇ। ਕੱਲ੍ਹ ਸਵੇਰ ਦੀ ਤਾਂ ਸਾਡੀ ਫਲਾਈਟ ਹੈ, ਅੱਜ ਸ਼ਾਮ ਨੂੰ ਅਸੀਂ ਪਹੁੰਚਣਾ ਹੈਗਾ, ਤੇ ਬਾਕੀ ਮਿਲਾਉਂਦੇ ਉੱਥੇ ਜਾ ਕੇ।
ਇਹ ਆ ਗਿਆ ਬੱਸ ਦਾ ਆਫਿਸ, ਜਿਹੜੀ ਸਾਡੀ ਬੱਸ ਦੀ ਟਿਕਟ ਬੁਕਿੰਗ ਹੈ। ਗੋ ਬੱਸ ਨਾਮ ਤੋਂ ਆ ਇਹ, ਤੇ ਇਹਨਾਂ ਦੀਆਂ ਬੱਸ ਬੱਸਿਸ ਬਹੁਤ ਜ਼ਿਆਦਾ ਵਧੀਆ ਹੁੰਦੀਆਂ। ਸੋਹਣਾ ਸ਼ਹਿਰ ਸੀਗਾ ਇਹ, ਰੈੱਡ ਸੀ ਦੇ ਕਿਨਾਰੇ ਵਸਿਆ ਹੋਇਆ ਤੇ ਪੀਸਫੁਲ ਜਿਹਾ ਸੀਗਾ। ਜ਼ਿਆਦਾ ਕੁਝ ਦੇਖਣ ਵਾਲਾ ਹੈ ਨਹੀਂ ਸੀਗਾ, ਜਿਵੇਂ ਪਿਛਲੇ ਵਲੌਗ 'ਚ ਵੀ ਬੋਲਿਆ। ਅਸੀਂ ਤਾਂ ਸਿਰਫ ਸਿਰਫ ਤੇ ਸਿਰਫ ਆਏ ਸੀਗੇ ਆਸਮਾ ਨੂੰ ਮਿਲਣ ਦੇ ਲਈ ਜਾਂ ਰੈੱਡ ਸੀ ਦੇਖਣ ਲਈ। ਇਹਦਾ ਬੱਸ ਦੇ ਅੰਦਰ ਐਂਟਰੀ ਹੋ ਗਈ, ਦੇਖੋ ਮਾਊਂਟੇਨਸ 'ਚ ਇੱਥੇ। ਸਵੇਰ ਦੇ ਸਾਢੇ ਦਸ ਵਜੇ ਹੋਏ ਆ ਤੇ ਆਸਮਾ ਪੁੱਛਣ ਗਈ ਵੀ ਬੱਸ ਰੈਡੀ ਆ ਸਾਡੀ ਜਾਂ ਨਹੀਂ। Is it ready? Bus is ready or not?
Uh, ten minutes.
ten minutes. ਮੈਨੂੰ ਟਿਕਟਸ ਦਿਖਾਇਓ ਤੇ ਤੁਹਾਨੂੰ ਟਿਕਟਸ ਦਿਖਾ ਦਵਾਂ ਮੈਂ। ਇਹੋ ਜਿਹੀਆਂ ਟਿਕਟਸ ਹੁੰਦੀਆਂ ਇਹਨਾਂ ਦੀਆਂ, ਸਾਨੂੰ ਕੋਈ ਸਮਝ ਨਹੀਂ ਆਉਂਦਾ, ਅਰਬੀ ਲਿਖੀ ਹੋਈ ਆ ਸਾਰੀ। ਇਹ ਕਹਿੰਦੇ ਬਾਹਰਲੇ ਪਾਸੇ ਕਰ ਲਓ ਵੇਟ ਤੁਸੀਂ, ਬੱਸ ਰੈਡੀ ਹੋਣ ਵਾਲੀ ਆ ਬੱਸ।
ਬੈਗ ਤਾਂ ਰੱਖ ਹੀ ਲੈਣੇ ਆ ਰਿਪਨ ਐਵੇਂ।
ਹਾਂਜੀ, ਬੈਗ ਰਖਾ ਦਿੰਦੇ ਆ ਪਹਿਲਾਂ।
ਕਿਹੜੀ ਬੱਸ ਹੈ ਇਹਨਾਂ ਚੋਂ ਆਪਣੀ?
ਇਹੋ ਜਿਹੀਆਂ ਬੱਸਸ ਹੁੰਦੀਆਂ ਜਿਹੜੀਆਂ ਇੱਕ ਸੁਪਰ ਜੈਟ ਚੱਲਦੀ ਹੈ ਇੱਥੇ, ਇੱਕ ਆ ਗੋ ਬੱਸ ਚੱਲਦੀ ਹੈ, ਤੇ ਇਹ ਸਭ ਤੋਂ ਵਧੀਆ, ਮਤਲਬ ਹੋਰ ਵੀ ਬਹੁਤ ਚੱਲਦੀਆਂ ਪਰ ਸਭ ਤੋਂ ਕੁਆਲਿਟੀ ਹੈ ਜਿਹੜੀ ਇਹਨਾਂ ਦੀ ਟੌਪ ਦੀ ਹੈ, ਇਹ ਸਭ ਤੋਂ ਵਧੀਆ। ਸਲੀਪਰ ਬੱਸਸ ਵੀ ਹੁੰਦੀਆਂ ਇਹਨਾਂ ਕੋਲ। ਦੇਖੋ ਡਬਲ ਡੈਕਰ ਹੈ, ਡਬਲ ਡੈਕਰ ਕਹਿ ਸਕਦੇ ਹਾਂ, ਪੈ ਕੇ ਇੱਥੇ ਚਲੇ ਜਾਂਦੇ ਆ। ਆਸਮਾ ਨੇ ਜਾਣਾ ਹੁਣ ਘਰੇ,
ਹਾਂ, ਹੋਟਲ ਬੁਕਿੰਗ ਆਲਰੇਡੀ। ਹਾਂ ਹਾਂ,
ਆਪਣੀ ਬੱਸ ਕਦੋਂ ਲੱਗੂਗੀ?
ਦਸ ਮਿੰਟ ਵੇਟ ਕਰਨੀ ਹੈ ਕਹਿੰਦੇ।
ਓਕੇ,
ਹੂੰ, ਫਿਰ ਆਸਮਾਨ ਤੋਂ ਭੇਜ ਹੀ ਦਿੰਦੇ ਆ ਵਿਚਾਰੀ ਨੂੰ ਆਪਾਂ।
ਪੁੱਛ ਲਓ।
Seat numbers
ਲੈ ਵੀ ਇਹ ਆ ਗਈ ਸਾਡੀ ਬੱਸ ਤੇ ਇਹਦੇ 'ਚ ਜਾਣਾ ਹੈਗਾ ਹੁਣ ਅਸੀਂ।
six and ten.
Why?
Because uh, we don't have uh, together seats, that's why.
ਛੇ ਤੇ ਦਸ ਹੈ ਖੁਸ਼ੀ। ਚਲੋ ਖੁਸ਼ੀ Luggage ਰੱਖੀਏ, ਲਗੇਜ ਰੱਖੀ।
Hmm? Okay.
Change it. If um, you can change the seat, it's okay. You can say to uh, to the other.
Asma, this is for you.
No, no,
Oh, no, beautiful.
ਉਹ ਲੈ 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 ਭੈਣ ਮੇਰੀ, subscriber ਗਾਲਾਂ ਕੱਢਣਗੇ।
You are like my little sister. No, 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 no.
no, no, no,
Ripan, you said.
Asma, you are you are my little
no,
No, no, no,
sister.
no, no,
no, no, no, no.
No,
Please, please, please. This is not that much.
no. I, I know it.
In India, it's culture for little sister.
ਉਹ ਫਿਰ
No, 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 please. No, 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 no,
No, no.
ਕਿਹੋ ਜਿਹਾ
You need
no, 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 no,
ਜ਼ਮਾਨਾ ਆ ਗਿਆ,
it because you will travel.
no, no,
I
ਭੈਣਾਂ ਪੈਸੇ ਨਹੀਂ
no, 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 no.
don't need it now.
ਲੈਂਦੀਆਂ।
We have lot of money, you know. <laughs> No, no, no. Oh, no, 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 no.
No, you can talk it. No,
Otherwise, I will be angry.
Asma, Asma, it's okay, it's okay, no problem.
no, don't.
You are you are little from us, okay?
Yeah. No, no. You know, in India, it's culture.
I know. Not culture.
Yeah, yeah. This is
ਖੁਸ਼ੀ
<laughs> It's not
culture. This is <laughs>
ਚਲੋ ਬੈਗ ਰੱਖੋ, Bag ਰੱਖੋ।
culture. Not culture.
no, this is culture. Thank you, thank you, thank you so much.
Oh.
And see you soon.
See you again in India.
Yeah, I will come Okay.
See you again in India, okay?
Yes, I will come to India.
Yeah.
Yeah, yeah, yeah. We need that one.
Yeah, you need to put it
Uh-huh.
ਉਹ ਮੇਰਾ ਟੱਚ ਹੀ ਰਹਿ ਗਿਆ।
Okay, take this one.
Mm-hmm.
ਲੈ ਵੀ ਰੱਖ ਲਈਏ ਸਮਾਨ। ਇੱਥੇ ਸਮਾਨ ਰੱਖਣ ਦੇ ਵੀ ਪੈਸੇ ਦੇਣੇ ਪੈਂਦੇ ਆ ਇਹਨਾਂ ਨੂੰ ਅੱਡ, ਵੀਹ ਵੀਹ ਰੁਪਏ ਇਹਨਾਂ ਨੂੰ ਦੇਣੇ ਪੈਂਦੇ ਆ। ਟਿਕਟ ਇੰਨੀ ਮਹਿੰਗੀ, ਬੰਦਾ ਟਿਕਟ ਲੈਂਦਾ। ਕੋਈ ਟਿਕਟ ਕਿੰਨੇ ਦੀ ਪਈ ਆਪਾਂ ਨੂੰ? ਛੇ ਸੌ ਪਤਾ ਨਹੀਂ ਸੱਤ ਸੌ ਦੀ ਸਾਨੂੰ ਟਿਕਟ ਪਈ ਆ ਇਹ, ਤੇ ਇੱਕ ਜਾਣੇ ਦੀ ਸੱਤ ਸੌ ਦੀ, ਛੇ ਸੌ ਦੀ ਲਾ ਲਓ, ਬਾਰਾਂ ਸੌ ਇੰਡੀਆ ਦਾ, ਦੋ ਹਜ਼ਾਰ ਚੌਵੀ ਸੌ ਰੁਪਈਆ।
We need money.
Asma, bye bye. See you my uh, bye bye to my subscribers.
<laughs> Bye.
Okay, see you again. Okay, bye bye. ਚਲੋ ਜੀ, ਸਾਡੀਆਂ ਸੀਟਾਂ ਵੀ ਅਲੱਗ-ਅਲੱਗ ਹੈ ਅੱਜ, ਤੇ ਦੇਖਦੇ ਹਾਂ ਇਕੱਠੀਆਂ ਹੋਣਗੀਆਂ ਕਿ ਨਾ, ਕਿਸੇ ਨੂੰ ਖਾੜੇ ਤਰਲੇ ਮਿੰਨਤਾਂ ਕਰਾਂਗੇ, ਕਿਉਂਕਿ ਸੀਟ ਮਿਲ ਨਹੀਂ ਰਹੀ ਸੀ ਯਾਰ, ਮੌਕੇ ਤੇ ਲਈਆਂ ਜਿਵੇਂ ਕੱਲ ਬਾਏ ਕੀਤੀਆਂ ਸੀ।
ਇੱਥੋਂ ਪਤਾ ਲੱਗ ਜੂਗਾ ਵੀ ਕਿੰਨੇ ਕੁ ਰਿਪਨ ਚੰਗੇ ਨੇ, ਹਨਾ।
ਹਾਂਜੀ, ਤਕਰੀਬਨ ਤਿੰਨ ਘੰਟਿਆਂ ਦੇ ਲੰਬੇ ਸਫ਼ਰ ਬਾਅਦ ਇੱਕ ਸਟਾਪੇਜ ਲਿਆ ਹੈਗਾ ਤੇ ਢਾਬੇ ਆ, ਇਹ ਢਾਬੇ ਤੇ ਰੁਕੀ ਹੈ। ਅੱਧੇ ਘੰਟੇ ਦਾ, ਵੀਹ ਵੀਹ ਮਿੰਟ ਦਾ ਬੋਲਿਆ, ਵੀਹ ਮਿੰਟ ਦਾ ਸਟਾਪੇਜ ਦਿੱਤਾ ਹੈਗਾ ਨਾ, ਵੀਹ ਮਿੰਟ ਦਾ ਦਿੱਤਾ। ਦੇਖਦੇ ਆ ਹੁਣ ਤੇ ਕਿਹੋ ਜਿਹਾ ਆਲਾ ਦੁਆਲਾ ਇੱਥੇ ਨਾਲ ਤੁਹਾਨੂੰ ਦਿਖਾਉਂਦੇ ਆ। ਮਿਸਰ ਦੇ ਢਾਬੇ ਬੜਾ ਵਧੀਆ ਬਣਿਆ ਹੋਇਆ ਆਲਾ ਦੁਆਲਾ ਯਾਰ। ਦੇਸੀ ਢਾਬੇ ਨਹੀਂ ਹੈਗੇ ਆਪਣੇ ਵਾਂਗੂ, ਰੈਸਟੋਰੈਂਟ ਨੇ, ਜਿਵੇਂ ਆਪਣੇ ਹਵੇਲੀ ਹਵੂਲੀ ਬਣੀ ਹੁੰਦੀ ਹੈ ਨਾ, ਤੇ ਉਹ ਕੰਮ ਆ। ਫੂਡ ਕੋਰਟ ਆ, ਇਹਦਾ ਨਾਮ ਹੈ ਜਾਫਰਾਨਾ। ਇਹ ਸ਼ਹਿਰ ਵੀ ਆਉਣਾ ਸੀਗਾ ਸ਼ਾਇਦ ਸਾਨੂੰ ਰਸਤੇ 'ਚ ਇੱਕ ਜਾਫਰਾਨਾ ਨਾਮ ਦਾ, ਤੇ ਉਹਦੇ ਨੇੜੇ ਹੀ ਬੱਸ ਰੁਕੀ ਹੋਊਗੀ। ਸਾਰੀ ਜਿੰਨੀ ਅੱਜ ਸਾਡੀ ਸਫ਼ਰ ਸੀ ਨਾ, ਜਿੰਨਾ ਵੀ ਟਰੈਵਲ ਕਰਕੇ ਆਏ ਆ, ਤੇ ਉਹ ਅਸੀਂ ਸਾਰਾ ਰੈੱਡ ਸੀ ਦੇ ਨਾਲ ਨਾਲ, ਗੁਲਫ ਆਫ ਅਦਨ ਤੇ ਉਹਦੇ ਨਾਲ ਨਾਲ ਕਰਕੇ ਆਏ ਆ। ਇਹ ਦੇਖੋ ਬਾਹਰਲਾ ਪਾਸਾ ਇਹੋ ਜਿਹਾ, ਹੋ ਦੂਰ ਦਿਖਦਾ ਹੋਣਾ ਤੁਹਾਨੂੰ ਸਾਰਾ ਡੈਜ਼ਰਟ ਹੈ, ਡੈਜ਼ਰਟ ਦੇ ਪਰਾਂ ਸਮੁੰਦਰ, ਸਮੁੰਦਰ ਦੇ ਨਾਲ ਨਾਲ ਡੈਜ਼ਰਟ, ਨਾਲ ਨਾਲ ਸੜਕ ਬਣੀ ਹੋਈ ਹੈ। ਕਮਾਲ ਦਾ ਨਜ਼ਾਰਾ ਸੀਗਾ। ਇਹ ਅੰਦਰ ਆ ਗਈਆਂ ਖਾਣ ਪੀਣ ਦੀਆਂ ਕੁਝ ਦੁਕਾਨਾਂ, ਤੇ ਇੱਥੋਂ ਆਰਡਰ ਕਰਦੇ ਆ, ਕੁਛ ਨਾ ਕੁਛ ਲੈਂਦੇ ਆ। ਦੇਖਦੇ ਆ ਵੈਜ ਮਿਲਦਾ ਨਹੀਂ ਫਿਰ ਨਾਨ ਵੈਜ। ਆ ਉੱਪਰ ਮੈਨਿਊ ਲੱਗਿਆ ਹੋਇਆ ਇਹਨਾਂ ਦਾ।
ਨਹੀਂ, ਪ੍ਰਾਈਸ ਤਾਂ ਕਿਤੇ ਲਿਖੇ ਆ।
ਫਰਾਈਜ਼ ਤੇ ਰਾਈਸ ਇਹਦਾ ਫਿਰ ਖਾ ਹੀ ਲੈਣਾ। ਵੈਸੇ ਮੇਰੀ ਪਸੰਦੀਦਾ ਡਿਸ਼ ਸ਼ੋਰਮਾ ਵੀ ਹੈਗਾ। ਇਹ ਆ ਗਏ ਬਈ ਆਪਣੀ ਅੱਜ ਦੀ ਡਾਈਟ, ਰਾਈਸ ਦੇ ਨਾਲ ਚਿਕਨ, ਤੇ ਖੁਸ਼ੀ ਨੇ ਖਾਣੇ ਆ ਫਰਾਈਜ਼, ਤੇ ਕਰਦੇ ਆ ਸ਼ੁਰੂ। ਬ੍ਰੇਕ ਟਾਈਮ ਹੋ ਗਿਆ ਓਵਰ ਜੀ, ਤੇ ਖਾਣਾ ਪੀਣਾ ਖਾ ਲਿਆ, ਤੇ ਹੁਣ ਤਿੰਨ ਘੰਟੇ ਦਾ ਅੱਗੇ ਹੋਰ ਸਫ਼ਰ ਹੈ, ਤੇ ਫਿਰ ਕਾਇਰੋ ਚ ਨਾਸਰ ਸਿਟੀ, ਨਾਸਰ ਸਿਟੀ ਪੈਂਦਾ ਕਾਇਰੋ ਦੇ ਕੋਲ ਹੀ, ਤੇ ਉੱਥੇ ਸਾਡਾ ਸਟਾਪੇਜ ਹੋਊਗਾ। ਲੈ ਵੀ ਇੱਕ ਵਾਰ ਫੇਰ ਲੱਗੇ ਆ ਬੈਠਣ। ਸੀਟਾਂ ਸਾਡੀਆਂ ਚੇਂਜ ਨਹੀਂ ਕੀਤੀਆਂ ਯਾਰ। ਮੰਦੀ ਬੇਬੇ ਖੜੂਸ ਟੱਕਰ ਗਈ। ਆਹ ਬੇਬੇ ਆ, ਇਹ ਖੜੂਸ ਟੱਕਰ ਗਈ ਸਾਨੂੰ। ਇਹ ਕਹਿੰਦੀ ਮੈਂ ਮੈਂ ਨਹੀਂ ਕਹਿੰਦੀ ਬੈਠਣ ਦਿੰਦੀ ਸਾਨੂੰ ਇਕੱਠਿਆਂ ਨੂੰ। ਸ਼ਾਮ ਦੇ ਵੱਜ ਗਏ ਪੰਜ ਤੇ ਅੱਧੇ ਘੰਟੇ ਦੀ ਦੇਰੀ ਨਾਲ ਅਸੀਂ ਪਹੁੰਚ ਗਏ ਕਾਇਰੋ ਤੇ ਰਾਜਧਾਨੀ 'ਚ ਦੁਬਾਰਾ ਆ ਗਏ, ਤੇ ਸਮਾਨ ਲੈਣੇ ਆ ਪਹਿਲਾਂ ਸਾਰਾ ਆਪਣਾ ਲਗੇਜ ਵਗੈਰਾ। ਆ ਗਿਆ ਸਮਾਨ ਖੁਸ਼ੀ? ਇਹਨਾਂ ਨੂੰ ਕਹਿ ਦੋ ਆਪੇ ਉਤਾਰ ਕੇ ਦੇਣਗੇ, ਆਪਾਂ ਥੋੜਾ ਉਤਾਰਨਾ।
ਇਹ ਸਾਡੇ ਡਰਾਈਵਰ ਸੀਗੇ, ਕੈਪਟਨ ਸਾਡੇ, ਤੇ ਇਹਨਾਂ ਨੇ ਬਹੁਤ ਸੋਹਣਾ ਡਰਾਈਵ ਕੀਤਾ ਯਾਰ। ਓਕੇ, thank you, ਸ਼ੁਕਰਾਨ, ਗੁੱਡ ਡਰਾਈਵ, ਬਾਏ ਬਾਏ। ਗੱਲਾਂ ਬਾਤਾਂ ਕਰਦੇ ਆਏ ਹਾਂ ਅਸੀਂ ਇਹਨਾਂ ਨਾਲ। ਛੇ ਸਾਢੇ ਛੇ ਘੰਟੇ ਲੱਗੇ, ਛੇ ਘੰਟੇ ਦਾ ਸਫ਼ਰ ਗਿਆ ਸੀ ਪਰ ਸਾਢੇ ਛੇ ਲੱਗੇ ਯਾਰ। ਇਹ ਨੇ ਜੀ ਬਾਈ ਤੀਰਥ ਸਿੰਘ ਜੀ, ਤੇ ਇਹ ਰਹਿੰਦੇ ਨੇ ਇੱਥੇ, ਪੰਜਾਬੀ ਇਹ ਲੱਭੇ ਨੇ। ਸਾਨੂੰ ਜ਼ੀਰੋ ਪਰਸੈਂਟ ਉਮੀਦ ਸੀ ਵੀ ਪੰਜਾ ਇਜਿਪਟ 'ਚ ਕੋਈ ਵੀ ਪੰਜਾਬੀ ਨਹੀਂ ਰਹਿੰਦਾ, ਪਰ ਹੁਣ ਐ ਲੱਗਣ ਲੱਗਾ ਵੀ ਕਿਹੜਾ ਦੇਸ਼ ਹੈ ਜਿਹਦੇ ਪੰਜਾਬੀ ਨਹੀਂ ਹੈਗਾ।
ਹਾਂਜੀ,
ਲਿਓ ਮੈਨੂੰ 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 ਤਾਂ ਮੈਨੂੰ।
ਪੰਜਾਬੀ ਹਰੇਕ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ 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 ਨਹੀਂ।
ਤੇ ਬਾਕੀ ਹੁਣ ਬਾਹਰ ਚੱਲਦੇ ਹਾਂ ਅਸੀਂ ਇੱਥੋਂ। ਇਹ ਮੇਨ ਸਟੇਸ਼ਨ ਹੈ ਜੀ ਗੋ ਬੱਸ ਦਾ, ਤੇ ਨਾਸਰ ਸਿਟੀ ਦੇ ਵਿੱਚ। ਹਾਂਜੀ, ਇੱਥੇ ਜ਼ਿਆਦਾ ਸੋਹਣਾ ਬਣਿਆ, ਕੈਪੀਟਲ ਸਿਟੀ ਹੈ ਨਾ।
ਸ਼ੁਕਰਾਂ لا شكرا، لا لا، تمام تمام تمام.
ਹਾਂਜੀ, ਇਹ ਥਾਰ ਬਾਈ ਜੀ ਇੱਥੇ ਵੀ ਚੱਲਦੀ ਹੈ?
ਹਾਂਜੀ, ਨਹੀਂ, ਇਹ ਥਾਰ ਨਹੀਂ ਇੱਥੇ।
ਅੱਛਾ ਅੱਛਾ, ਮੈਂ ਕਿਹਾ ਇੱਥੇ ਥਾਰ ਹੈ, ਲੱਗਦੀ ਥਾਰ ਵਰਗੀ ਹੈ, ਹਨਾ?
ਹਾਂਜੀ, ਨਹੀਂ ਨਹੀਂ। ਹਾਂਜੀ, ਇਹ ਜੀਪ ਰੈਂਗਲਰ।
ਅੱਛਾ, ਜੀਪ ਟਾਈਪ, ਠੀਕ ਹੈ।
ਹਾਂਜੀ ਹਾਂਜੀ, ਇੱਧਰ ਤੁਸੀਂ ਆ ਜਾਓ।
ਉਧਰ ਦੀ ਬਹਿਣਾ ਹੈ ਨਾ। ਚਲੋ,
ਹਾਂਜੀ
ਸਾਡੀ ਨਾ ਗੱਲਬਾਤ ਤਾਂ ਕਾਫੀ ਦਿਨਾਂ ਦੀ ਚੱਲ ਰਹੀ ਸੀਗੀ, ਜਿੱਦਣ ਦੇ ਮੈਨੂੰ ਲੱਗਦਾ ਅਸੀਂ ਕਾਇਰੋ ਆਏ ਹਾਂ ਉਦਣ ਦੀ ਚੱਲੀ ਜਾਂਦੀ ਹੈ ਨਾ, ਪਰ ਅਸੀਂ ਹੋਰ ਸ਼ਹਿਰਾਂ 'ਚ ਘੁੰਮ ਫਿਰ ਕੇ ਆਉਣਾ ਸੀਗਾ, ਫਿਰ ਸੋਚਿਆ ਜਮਾ ਲਾਸਟ ਤੇ ਜਾਂਦੇ ਹੋਏ ਮਿਲਾਂਗੇ।
ਹਾਂਜੀ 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 ਹਾਂਜੀ।
ਪੰਜਾਬ ਤੋਂ ਕਿਹੜਾ ਪਿੰਡ ਹੈ ਤੁਹਾਡਾ?
ਸਰ, ਅਸੀਂ ਜੀ ਰਾਹੋਂ ਤੋਂ, ਨਵਾਂ ਸ਼ਹਿਰ ਲਾਗੇ।
ਨਵਾਂ ਸ਼ਹਿਰ ਤੋਂ।
ਹਾਂਜੀ ਹਾਂਜੀ
ਇੱਥੇ ਵੀ ਦੁਆਬੇ ਵਾਲੇ ਦੱਬੇ ਬੈਠੇ ਆ।
ਹਾਂਜੀ, ਦੁਆਬੇ।
ਠੀਕ ਹੈ ਜੀ, ਠੀਕ ਹੈ।
ਸਾਨੂੰ ਤਕਰੀਬਨ ਹੋ ਗਏ ਇੱਥੇ ਉੱਨੀ ਉੱਨੀ ਕੁ ਸਾਲ।
ਇੱਥੇ ਉੱਨੀ ਸਾਲ ਹੋ ਗਏ।
ਹਾਂਜੀ, ਉੱਨੀ ਸਾਲ ਆਇਆ ਨਾ।
ਬਿਜ਼ਨਸ?
ਬਿਜ਼ਨਸ, ਹਾਂਜੀ ਹਾਂਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਵਧੀਆ।
ਸਾਡਾ ਬਿਜ਼ਨਸ ਕੱਪੜੇ ਦਾ, ਟੈਕਸਟਾਈਲਸ।
ਅੱਛਾ, ਕੱਪੜੇ ਦਾ, ਟੈਕਸਟਾਈਲ ਦਾ।
ਹਾਂਜੀ ਹਾਂਜੀ
ਅਸੀਂ ਨਾ ਬੰਗਲਾਦੇਸ਼ 'ਚ ਦੇਖਿਆ ਸੀਗਾ ਟੈਕਸਟਾਈਲ ਦਾ ਬਿਜ਼ਨਸ, ਤੇ ਉਦੋਂ ਬਾਅਦ 'ਚ ਮੈਨੂੰ ਲੱਗਦਾ ਹੁਣ ਇੱਥੇ ਇਜਿਪਟ 'ਚ ਹੁਣ ਦੇਖਿਆ ਗਿਆ।
ਹਾਂਜੀ ਹਾਂਜੀ। ਇਹ ਦੋ ਹੀ ਇੰਡਸਟਰੀ ਜਿਹੜੀ ਇਹਦੀ, ਟੈਕਸਟਾਈਲ ਦੇ ਵਿੱਚ ਬੰਗਲਾਦੇਸ਼ ਸਟਰੋਂਗ ਹੈ, ਇਜਿਪਟ ਵੀ ਸਟਰੋਂਗ ਹੈ।
ਅੱਛਾ ਜੀ, ਅੱਛਾ, ਇਜਿਪਟ ਵੀ ਸਟਰੋਂਗ ਹੈ, ਬੰਗਲਾਦੇਸ਼ ਵੀ।
ਹਾਂਜੀ ਹਾਂਜੀ, ਬੇਸਿਕਲੀ ਸਾਰਾ ਐਕਸਪੋਰਟ ਹੈ ਸਾਡਾ।
ਚਲੋ ਬਾਕੀ ਜੀ ਹੁਣ ਕੰਮਕਾਰ ਕਿਵੇਂ ਦੇ ਹੈ ਤੇ ਜਾਂ ਹੋਰ ਉਹ ਤੁਹਾਨੂੰ ਦਿਖਾਵਾਂਗੇ।
ਹਾਂਜੀ, ਤੇ ਉਹ ਜਿੱਦਾਂ ਹੁਣ ਡੈਡ ਉਹਨਾਂ ਨੇ ਕਾਫੀ ਦੇਰ ਹੋ ਗਈ ਵੇਚ ਦਿੱਤੀ ਸੀ ਉੱਧਰੋਂ, ਫਿਰ ਅਸੀਂ ਇੱਧਰ ਆ ਗਏ ਸਾਰੇ ਰਾਹੋਂ।
ਅੱਛਾ, ਅਸੀਂ ਮੈਨੂੰ ਲੱਗਦਾ ਅੱਜ ਸੱਤ ਅੱਠ ਦਿਨਾਂ ਬਾਅਦ ਆਏ ਆ ਕੈਰੋ ਸਿਟੀ ਦੁਬਾਰਾ ਘੁੰਮ ਫਿਰ ਕੇ।
ਅੱਛਾ ਜੀ, ਹਾਂ,
ਅੱਠ ਅੱਠ ਦਿਨ ਦਾ ਹੋ ਗਏ ਮੇਰੇ ਖਿਆਲ ਚ ਗਿਆ ਨੂੰ ਸਾਨੂੰ।
ਹਾਂਜੀ।
ਲਿਆਓ ਉਹਨੂੰ ਮੈਂ ਚੱਕ ਲੈਂਦਾ ਜੀ। ਨਾ ਨਾ ਬਸ ਨਹੀਂ।
ਨਹੀਂ, ਮੈਂ ਲੈ ਮੈਂ ਲੈ ਆਉਂਦਾ।
ਇਹ ਇਲਾਕਾ ਇਹੋ ਜਿਹਾ ਜੀ, ਇੱਥੇ ਕਾਇਰੋ ਦਾ ਇੱਕ ਵੱਖਰਾ ਆਨੰਦ ਹੈ, ਵੱਖਰੀ ਮਹਿਕ ਹੈ ਇੱਥੇ।
ਅਰੈਬਿਕ ਸਟਾਈਲ ਜਿਵੇਂ ਯੂ ਏ ਈ ਚ ਦੇਖਦੇ ਨਾ, ਉਸ ਤਰ੍ਹਾਂ ਦੇ ਘਰ ਵਿਲੇ ਸਾਰੇ ਬਣੇ ਹੋਏ ਆ। ਹਾਂ ਲਓ, ਇੱਥੋਂ ਪਤਾ ਲੱਗ ਜਾਂਦਾ ਵੀ ਪੰਜਾਬੀ ਰਹਿੰਦੇ ਆ। ਜੇ ਅਸੀਂ ਆਹ ਗਲੀ ਵਿੱਚੋਂ ਦੀ ਵੈਸੇ ਵੀ ਲੰਘ ਜਾਂਦੇ ਤਾਂ ਵੀ ਅਸੀਂ ਪਛਾਣ ਲੈਣਾ ਸੀਗਾ। ਆਹ ਦੇਖੋ, ਢਿੱਲੋਂ ਵਿਲਾ ਇੱਕ ਸੌ ਅਠਾਸੀ, ਕਮਾਲ ਹੋ ਗਈ।
ਆਜੋ ਆਜੋ ਹਾਂਜੀ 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 ਆਜੋ ਜੀ, ਆਜੋ ਜੀ, ਆਜੋ ਆਜੋ ਜੀ।
ਸਤਿ ਸ੍ਰੀ ਅਕਾਲ ਜੀ। ਕੱਲ ਨਾ ਘਰੇ ਪਹੁੰਚ ਕੇ ਅਸੀਂ ਗੱਲਾਂ ਬਾਤਾਂ ਕਰਦੇ ਰਹੇ ਤੇ ਕੁਝ ਵਲੌਗ ਅੱਗੇ ਜ਼ਿਆਦਾ ਕੰਟੀਨਿਊ ਅਸੀਂ ਕੀਤਾ ਨਹੀਂ ਹੈਗਾ। ਤੇ ਅੱਜ ਹੁਣ ਅਸੀਂ ਇੱਥੋਂ ਜਿਹੜਾ ਆਪਣੇ ਪੰਜਾਬੀਆਂ ਦਾ ਇੱਥੇ ਘਰ-ਬਾਰ ਹੈ, ਇੱਕੋ ਹੀ ਫੈਮਿਲੀ ਹੈ ਬਸ, ਤੇ ਇਹ ਤੁਹਾਨੂੰ ਦਿਖਾਉਂਦੇ ਆ, ਬਾਕੀ ਸਾਰਿਆਂ ਨਾਲ ਇੰਟਰੋਡਿਊਸ ਵੀ ਕਰਾਵਾਂਗੇ। ਤੇ ਇਦੋਂ ਬਾਅਦ ਚ ਫਿਰ ਅਸੀਂ ਜਿਹੜੀ ਇਹਨਾਂ ਦੀ ਕੰਮ ਕਾਰ ਇਹਨਾਂ ਦੀਆਂ ਫੈਕਟਰੀਜ਼ ਨੇਗੀਆਂ ਇੱਥੇ ਕੱਪੜੇ ਦੀਆਂ, ਕੱਪੜੇ ਦਾ ਜ਼ਿਆਦਾ ਕੰਮ ਆ, ਤੇ ਉਹ ਉਹ ਸਾਰਾ ਵਿਜ਼ਿਟ ਕਰਕੇ ਆਵਾਂਗੇ, ਉਹ ਦਿਖਾਵਾਂਗੇ। ਤੇ ਅੱਜ ਦਾ ਦਿਨ ਹੀ ਹੈ ਸਾਡੇ ਕੋਲ ਇੱਥੇ, ਫਿਰ ਕੱਲ ਨੂੰ ਅਸੀਂ ਜਾਰਡਨ ਚਲੇ ਜਾਣਾ, ਸਾਡੀ ਫਲਾਈਟ ਹੈਗੀ। ਤੇ ਇੱਕ ਦਿਨ ਅਸੀਂ ਸਪੈਸ਼ਲੀ ਫੈਮਿਲੀ ਨੂੰ ਮਿਲਣ ਲਈ ਰੱਖ ਲਿਆ ਸੀਗਾ। ਇਹ ਕੁਛ ਇਹੋ ਜਿਹੇ ਘਰ-ਬਾਰ ਹੈ। ਇਜਿਪਟ ਦੇ ਜਿਹੜੇ ਲੋਕ ਆ ਉਹਨਾਂ ਦਾ ਰਹਿਣ ਸਹਿਣ ਅਲੱਗ ਹੈ ਤੇ ਆਪਣੇ ਵਾਲਿਆਂ ਦਾ ਇੱਥੇ ਰਹਿਣ ਸਹਿਣ ਅਲੱਗ ਹੈਗਾ। ਇਹ ਅਸੀਂ ਸਾਰੇ ਦੇਸ਼ਾਂ 'ਚ ਹੀ ਦੇਖਿਆ, ਜਿਹੜਾ ਪੰਜਾਬੀਆਂ ਦਾ ਰਹਿਣ ਸਹਿਣ ਹੁੰਦਾ ਨਾ, ਉਹ ਥੋੜ੍ਹਾ ਜਿਹਾ ਵੱਖਰੇ ਤਰ੍ਹਾਂ ਦਾ ਹੁੰਦਾ ਬਾਕੀ ਲੋਕਾਂ ਨਾਲ।
ਪੰਜਾਬੀ ਆਪਣੇ ਸਟਾਈਲ ਨਾਲ ਰਹਿੰਦੇ ਨੇ ਇੱਧਰ।
ਹਾਂਜੀ, ਤੇ ਇਹ ਦੇਖੋ, ਪਹਿਲਾਂ ਤੁਹਾਨੂੰ ਜਿਵੇਂ ਕਹਿੰਦੇ ਸੀ ਲਾਈਫ ਇਜਿਪਟ ਦੀ ਥੋੜ੍ਹੀ ਕੰਜਸਟਡ, ਇੱਥੇ ਦੇਖੋ ਹੁਣ।
ਇੱਥੇ ਚਾਰ ਪੰਜ ਘਰ ਬਸ ਜਾਣ ਮੈਨੂੰ ਲੱਗਦਾ ਨਾ।
ਤੇ ਬਾਹਰਲੇ ਪਾਸੇ ਵੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਏਰੀਆ ਬਹੁਤ ਸ਼ਾਨਦਾਰ ਆ ਇਹ। ਸਭ ਤੋਂ ਦੱਸਦੇ ਆ ਇਹਨਾਂ ਨੇ ਸਾਨੂੰ ਕੱਲ੍ਹ ਦੱਸਿਆ, ਸਭ ਤੋਂ ਮਹਿੰਗਾ ਏਰੀਆ ਮਤਲਬ ਇੱਥੋਂ ਦਾ, ਇਜਿਪਟ ਦਾ ਜਾਂ ਕੈਰੋ ਦਾ, ਕੈਰੋ ਦਾ ਸਭ ਤੋਂ ਪੌਸ਼ ਏਰੀਆ ਜਿਹੜਾ ਇਹ ਹੈ। ਤੇ ਇਹ ਸਾਰੇ ਇਮਾਰਤ ਦੀ ਇਮਾਰਤਾਂ ਬਣਾਈਆਂ ਹੋਈਆਂ, ਜਿਹੜੀ ਇਮਾਰਤ ਦੁਬਈ 'ਚ ਬੁਰਜ ਖਲੀਫਾ ਬਣਾਇਆ ਨਾ ਜਿਨ੍ਹਾਂ ਨੇ ਬਿਲਡਿੰਗਸ ਬਣਾਈਆਂ, ਇਹ ਵਿਲੇ ਬਣੇ ਹੋਏ ਆ ਸਾਰੇ ਉਹਨਾਂ ਦੀ ਇਮਾਰਤ ਦੇ ਬਣੇ ਹੋਏ ਆ।
ਇਹ ਵੈਸੇ ਵੀ ਰਿਪਨ, ਈਜਿਪਟ ਜਿਹੜਾ ਆਪਾਂ ਕੈਰੋ 'ਚ ਰਹਿ ਰਹੇ ਆ, ਉਹਦੀ ਹਿੱਲ ਤੇ ਆ ਬਿਲਕੁਲ ਪਹਾੜੀ।
ਹਾਂਜੀ, ਇਹ ਪਹਾੜੀਆਂ ਦੇ ਉੱਪਰਲੇ ਪਾਸੇ ਬਣਿਆ ਹੋਇਆ ਸਾਰਾ ਏਰੀਆ। ਕੁਛ ਇਹੋ ਜਿਹੇ ਘਰ ਬਾਰ ਆ, ਦੇਖੋ ਇਹ ਘਰ ਆ ਬਾਈ ਜੀ ਦਾ। ਤੇ ਹੁਣ ਸਵੇਰ ਦੇ ਵੱਜੇ ਹੋਏ ਆ ਦਸ ਤੇ ਬ੍ਰੇਕਫਾਸਟ ਅਸੀਂ ਕਰ ਲਿਆ, ਤੇ ਬਾਕੀ ਹੁਣ ਇਹ ਤੋਂ ਬਾਅਦ 'ਚ ਤੁਹਾਨੂੰ ਅਸੀਂ ਬਾਹਰਲੇ ਪਾਸੇ ਲੈ ਕੇ ਚੱਲਦੇ ਹਾਂ, ਨਾਲੇ ਜਿਹੜੇ ਫੈਮਿਲੀ ਮੈਂਬਰ ਆ ਉਹਨਾਂ ਨਾਲ ਮਿਲਾ ਦਾਂਗੇ ਸਾਰਿਆਂ ਨਾਲ। ਖੁਸ਼ੀ ਭੈਣ ਕਿੱਥੇ ਨੇ?
ਅੰਦਰ ਹੀ ਨੇ।
ਬੁਲਾਇਓ ਮਾੜਾ ਜਿਹਾ, ਮਿਲਾਈਏ। ਇਹ ਸਾਨੂੰ ਬਹੁਤ ਪਸੰਦ ਆਏ ਪਰਸਨਲੀ, ਤੇ ਜਮਾ ਦੇਸੀ ਪੰਜਾਬ ਵਾਲੀਆਂ ਗੱਲਾਂ ਆਪਣੀਆਂ ਹੈ।
ਨਹੀਂ, ਅੱਛਾ, ਫੋਨ ਤੇ ਗੱਲ ਕਰ ਰਹੇ ਆ।
ਫੋਨ ਤੇ ਗੱਲ ਕਰਦੇ, ਕੋਈ ਗੱਲ ਨਹੀਂ। ਇਹ ਨਾ ਜਿਹੜੀ ਫੈਮਿਲੀ ਹੈ ਸਾਰੀ, ਇਹ ਇੰਗਲੈਂਡ ਤੋਂ ਇੰਗਲੈਂਡ ਤੋਂ ਆਏ ਆ ਇੱਥੇ, ਇਕੱਲਾ ਬਿਜ਼ਨਸ ਕਰਨ ਦੇ ਲਈ ਆਏ ਆ।
ਇਧਰਲੇ ਪਾਸੇ ਦੇਖਿਆ। ਹਾਂਜੀ, ਆਹ ਦੇਖੋ ਕਿੱਡਾ ਵੱਡਾ ਯਾਰ ਏਰੀਆ, ਬਹੁਤ ਪੌਸ਼ ਏਰੀਆ। ਹਾਂਜੀ,
ਜਿਵੇਂ ਤੁਸੀਂ ਮੈਨੂੰ ਚਿਹੇਡਾਂ ਕਰਦੇ ਸੀ ਨਾ ਕਿ ਮੈਂ ਇੰਗਲੈਂਡ ਤੋਂ ਇੰਨਾ ਡੈਕੋਰ ਦਾ ਸਮਾਨ ਚੱਕ ਲਈ, ਹੁਣ ਤੁਸੀਂ ਅੰਦਰ ਦੇਖਿਓ, ਜਿਹੜਾ ਸਮਾਨ ਮੈਂ ਉੱਥੋਂ ਲੈ ਕੇ ਆਈ ਹਾਂ ਸੇਮ ਇਹਨਾਂ ਦੇ ਘਰ।
ਇਹਨਾਂ ਨੇ ਕਹਿੰਦੇ ਅਸੀਂ ਸਾਰਾ ਸਮਾਨ ਆਪਦਾ ਜਿੰਨਾ ਘਰੇ ਰੱਖਿਆ ਤੇ
ਕਹਿੰਦੇ ਜਦੋਂ ਅਸੀਂ ਜਦੋਂ ਵੀ ਅਸੀਂ ਤੁਹਾਡੇ ਲੰਡਨ ਤੋਂ ਵਾਪਸੀ ਵਾਲੇ ਵਲੌਗ ਦੇਖੇ, ਕਹਿੰਦੇ ਜਦੋਂ ਮੈਂ ਖੁਸ਼ੀ ਦੇ ਹੱਥ 'ਚੋਂ ਦੇਖਿਆ ਸਮਾਨ, ਕਹਿੰਦੇ ਮੈਂ ਕਿਹਾ ਸਾਡੇ ਵਾਲਾ ਸੇਮ ਹੀ ਆ।
ਵੀ ਖੁਸ਼ੀ ਤਾਂ ਮੇਰੇ ਨਾਲ ਦੀ ਹੈ ਜਮਾਂ, ਵੀ ਇੰਗਲੈਂਡ ਤੋਂ ਸਾਰਾ ਸਮਾਨ ਲਿਆਂਦਾ। ਇਹ ਕਹਿੰਦੇ ਅਸੀਂ ਵੀ ਇੰਗਲੈਂਡ ਤੋਂ ਲਿਆਂਦਾ, ਕਹਿੰਦੇ ਸਾਨੂੰ ਉੱਥੇ ਸਮਾਨ ਜ਼ਿਆਦਾ ਪਸੰਦ ਡੈਕੋਰੇਸ਼ਨ।
ਹਾਂ, ਸਾਰਾ ਕੁਝ ਲੈ ਕੇ ਆਈ ਹਾਂ ਮੈਂ ਵੀ।
My unit is one eight eight.
ਤੇ ਇਹ ਆ ਗਏ ਜੀ ਸਾਡੇ ਭੈਣ ਜੀ ਜੀ ਪਰਮਜੀਤ ਕੌਰ ਢਿੱਲੋਂ।
ਹੂੰ
ਚੱਲੋ।
ਤੇ ਇਹਨਾਂ ਦੀ ਇਹਨਾਂ ਦੇ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਖੁਸ਼ੀ, ਜਿਵੇਂ ਇਹਨਾਂ ਨੂੰ ਇੰਗਲੈਂਡ ਰਹਿੰਦੇ ਨੂੰ ਤੀਹ ਸਾਲ ਹੋ ਗਏ, ਤੁਹਾਡੇ ਜੋ ਆਪਣੇਪਣ ਦੀ ਮਹਿਕ ਪੰਜਾਬ ਦੀ ਹੈ ਨਾ, ਪੰਜਾਬੀ ਬੋਲੀ ਦੀ, ਉਹ ਆਉਂਦੀ ਹੈ ਹਨਾ।
ਹਾਂ, ਆਪਣਾ ਤਾਂ
ਤੇ
ਨਹੀਂ, ਤੀਹ ਤੀਹ ਪੈਂਤੀ ਸਾਲ ਜਦੋਂ ਬੰਦਾ ਲਾ ਲੇ ਤਾਂ ਮਤਲਬ ਜਿੱਦਾਂ ਕਿੱਦਾਂ ਇਹ ਚੀਜ਼ ਅਸੀਂ
ਪੰਜਾਬ ਤਾਂ ਪੰਜਾਬ ਹੀ ਹੈ ਨਾ ਯਾਰ।
ਨੋ
ਨਹੀਂ, ਪਰ you know Egypt ਵਿੱਚ ਕੋਈ ਹੈ ਨਹੀਂ ਗਾ ਨਾ, ਸੋ ਜਦੋਂ ਆਉਂਦੇ ਆ ਕੋਈ ਜਾਣਾ, ਮਤਲਬ ਇਦਾਂ ਲੱਗਦਾ ਕਿ ਘੁੱਟ ਕੇ ਜੱਫੀਆਂ ਪਾ ਲਓ ਪੰਜਾਬੀਆਂ ਨੂੰ ਕਿ ਮਸੀਂ ਮਿਲੇ ਆ, ਹਨਾ।
ਵੀ ਬਹੁਤ ਫੁਕਰੀਆਂ ਮਾਰੀਆਂ ਸੀ ਉੱਥੇ ਬਹਿ ਕੇ। ਹਾਂ ਹਾਂ
ਨਹੀਂ, ਜਦੋਂ ਆਪਾਂ ਫੋਨ ਤੇ ਪਹਿਲਾਂ ਗੱਲ ਕਰ ਰਹੇ ਸੀ ਨਾ, ਆਪਣੀ ਕਿੰਨਾ ਟਾਈਮ ਫੋਨ ਤੇ ਗੱਲ ਹੁੰਦੀ ਰਹੀ, ਉਦੋਂ ਹੀ ਮੈਨੂੰ ਐ ਵਾਈਬ ਆਉਣ ਲੱਗ ਸੀ ਇੱਕ ਜਮਾ ਵੀ ਪਿੰਡ ਵਾਲਾ ਮਾਹੌਲ ਹੈ ਸਾਡਾ ਹਨਾ, ਔਕਵਰਡ ਜਿਹਾ ਨਹੀਂ ਲੱਗਿਆ।
ਹਮ, ਹਾਂਜੀ
ਹਾਂ, ਮਤਲਬ ਰਿਪਨ ਉਹਦੀ ਕਹਿਣ ਲੱਗ ਗਏ ਸੀ ਵੀ ਖੁਸ਼ੀ ਆਪਾਂ ਜਾ ਕੇ ਆਵਾਂਗੇ ਜ਼ਰੂਰ, ਵੀ ਮੈਨੂੰ ਆਪਣੇ ਵਰਗੇ ਬੰਦੇ ਲੱਗੇ ਹਨਾ ਨਾਲ
ਹਾਂਜੀ।
ਹਾਂ, ਇਵਨ ਮੈਂ ਸੋਚਦੀ ਸੀ ਕਿ ਮੈਂ ਸੋਚਿਆ ਕਿ ਸ਼ਾਇਦ ਤੁਹਾਨੂੰ ਔਕਵਰਡ ਲੱਗੂਗਾ ਮੇਰੇ ਨਾਲ, ਪਰ
ਮਿਲੇ।
ਹੂੰ
ਮੈਂ ਸੋਚਿਆ ਮੈਂ ਦੱਸਾਂ ਕਿ ਅਸੀਂ ਦੇਸੀ ਆ, ਪਿੰਡਾਂ ਦੇ ਵਿੱਚੋਂ ਆ ਕੇ ਭਾਵੇਂ ਐਡੀ ਦੂਰ ਆ ਕੇ ਇੱਥੇ ਬੱਸੇ ਆ ਡਿਫਰੈਂਟ ਲੋਕਾਂ ਦੇ ਵਿੱਚ,
ਹੂੰ
ਤੁਸੀਂ ਦੇਖੋ, ਤੁਹਾਨੂੰ ਇਹ ਕਿਸੇ ਪਾਸੇ ਦੇਸੀ ਲੱਗਦੇ
ਬਟ ਸਟਿਲ ਨਹੀਂ, ਪਰ ਆਪਾਂ ਦੇਸੀ ਪੇਂਡੂ ਬੰਦੇ ਆ, ਮਤਲਬ ਕਿ ਅੰਦਰੋਂ ਦੇਸੀਪਨ ਹੈ।
ਤੇ ਹੁਣ ਜੀ ਅਸੀਂ, ਹਾਂਜੀ, ਅੰਦਰੋਂ ਉਹੀ ਚਾਹੀਦਾ, ਅੰਦਰੋਂ
ਹਾਂ
ਪਤਾ ਹੈ ਤਾਂ ਦੇਸੀ
ਦੇਸੀ ਹੋਵੇ ਬੰਦਾ ਨਾ। ਨਹੀਂ, ਉਹਦਾ ਬੋਲ ਬੋਲ ਬਾਣੀ ਤੋਂ ਹੀ ਪਤਾ ਲੱਗ ਜਾਂਦਾ।
ਹਾਂ ਯਾਰ, ਆਪਣਾਪਨ ਹੋਣਾ ਬਹੁਤ ਜ਼ਰੂਰੀ, ਪੰਜਾਬੀ ਕਿਤੇ ਵੀ ਹੋਵੇ ਪਰ ਆਪਣਾਪਨ ਹੋਣਾ ਬਹੁਤ ਜ਼ਰੂਰੀ ਹੈ ਕਿ ਆਪਣੇ ਨੂੰ ਦੇਖ ਕੇ ਖੁਸ਼ੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ। ਤੇ ਹੁਣ ਸਾਨੂੰ ਆ ਰਹੀਆਂ ਕਾਲਸ ਤੇ ਅਸੀਂ ਜਾਣਾ ਫੈਕਟਰੀ ਵੱਲ ਨੂੰ ਜੀ, ਇਹਨਾਂ ਦੀਆਂ ਫੈਕਟਰੀਜ਼ ਜਿਹੜੀਆਂ ਉਹ ਦਿਖਾਉਂਦੇ ਆ ਕੰਮ ਕਰਕੇ ਉਹ ਜੀ।
ਹਾਂ
ਚਲਿਏ ਜੀ।
ਹਾਂਜੀ,
ਜਿਵੇਂ ਨਾ ਤੁਹਾਨੂੰ ਕੱਲ ਦੱਸਿਆ ਸੀਗਾ ਕਿ ਇੱਥੋਂ ਦੇ ਘਰ ਜਾਂ ਇੱਥੋਂ ਦਾ ਆਲਾ ਦੁਆਲਾ ਹੋਰ ਹੈ ਹਨਾ, ਹਰੇਕ ਦੇਸ਼ 'ਚ ਨਾ ਯਾਰ ਦੋ ਤਰ੍ਹਾਂ ਦੀ ਮਤਲਬ ਹੁੰਦੀ ਹੈਗੀ ਲਾਈਫ, ਇੱਕ ਅਲੱਗ ਤਰ੍ਹਾਂ ਦੀ ਹੁੰਦੀ ਹੈ। ਪਹਿਲਾਂ ਜਿਹੜਾ ਕਾਇਰੋ ਡਾਊਨਟਾਊਨ ਵਗੈਰਾ ਸੀ ਪਹਿਲਾਂ ਘੁੰਮਿਆ ਸੀ, ਉਹ ਚੱਲ ਟੂਰਿਸਟ ਲਈ ਘੁੰਮਣ ਲਈ ਵਧੀਆ ਸੀਗਾ। ਇਹ ਲਓ ਜੀ, ਅਸੀਂ ਪਹੁੰਚ ਗਏ ਲਗਭਗ ਪੰਤਾਲੀ ਕੁ ਮਿੰਟ ਦੇ ਸਫ਼ਰ ਬਾਅਦ। ਤੇ ਇਹ ਇਹਨਾਂ ਦੇ ਸਹੇਲੀ ਨੇ ਜੀ, ਮਿਸ
ਮੇਰੇ ਫਰੈਂਡ ਹੈ ਪੂਜਾ,
ਮਿਸ ਨੇ, ਮਿਸਿਸ ਨੇ।
ਮਿਸ ਪੂਜਾ, ਮਿਸ ਪੂਜਾ, ਮਿਸ ਪੂਜਾ ਆਪਣੇ
ਮਿਸ ਪੂਜਾ, ਹਾਂ, ਸਾਡੀ ਈਜਿਪਟ ਦੀ ਮਿਸ ਪੂਜਾ।
ਆਪਣੇ ਵਾਲੇ ਮਿਸ ਪੂਜਾ ਨੇ ਜਿਹੜੇ ਗਾਣੇ ਗਾਉਂਦੇ ਸੀ। ਨਹੀਂ ਨਹੀਂ, ਇਹ ਦਿੱਲੀ ਤੋਂ ਨੇ।
ਸੀਟੀ ਮਾਰ ਕੇ ਬੁਲਾਉਣ ਹਟ ਜਾ।
ਹਾਂਜੀ, ਅਸੀਂ ਦਿੱਲੀ ਤੋਂ।
ਹਾਂਜੀ, ਚਲੋ ਚਲਿਏ ਜੀ ਅੰਦਰ।
ਆਓ ਜੀ, ਹੁਣ ਤੁਸੀਂ ਆਪਾਂ ਆਪਣੀ ਫੈਕਟਰੀ 'ਚ ਲੈ ਕੇ ਚੱਲੀਏ ਤੁਹਾਨੂੰ।
ਮੈਡਮ ਜੀ ਚਲੋ ਜੀ, ਮੈਡਮ ਜੀ
ਅੱਜ ਇਹਨਾਂ ਨੇ ਪੂਰਾ ਰੋਹ ਮਾਰਿਆ, ਕਹਿੰਦੇ ਮੈਡਮ ਆ ਰਹੇ ਆ, ਥੋੜਾ ਉਹ ਕਰੋ, ਚਾਹ ਚੂ ਕਹਿੰਦੇ ਬੰਦੋਬਸਤ ਵਧੀਆ ਕਰੋ, ਮੈਡਮ ਆਏ ਆ ਫੈਕਟਰੀ 'ਚ।
ਚਾਹ ਚੂ ਬਣਾ ਕੇ ਰੱਖੋ।
ਤੇ ਇਹ ਹੈ ਸਾਰਾ ਕੱਪੜੇ ਦਾ ਕਾਰੋਬਾਰ ਹੈ ਤੇ ਵੱਡੇ ਵੱਡੇ ਜਿਹੜੇ ਬ੍ਰਾਂਡ ਹੈ ਪਿਊਮਾ ਵਗੈਰਾ, ਉਹਨਾਂ ਨੂੰ ਇਹ ਕੱਪੜੇ ਬਣਾ ਕੇ ਸਾਰਾ ਇਹ ਭੇਜਦੇ ਆ।
ਡਰਦੇ ਵੀ ਨਹੀਂ।
ਤੇ ਬਾਕੀ ਹੁਣ ਤੁਹਾਨੂੰ ਨਾਲ ਅੰਦਰ ਜਾ ਕੇ ਅਸੀਂ ਸਾਰਾ ਦਿਖਾਉਨੇ ਆ,
ਪੰਜਾਬੀਆਂ ਦਾ ਵੀ ਤਾਂ ਇੱਕ ਹੈਗਾ ਹੁੰਦਾ।
ਹਾਂ,
ਬਾਈ ਜੀ ਨਾਲ ਗੱਲਾਂ ਬਾਤਾਂ ਕਰਾਂਗੇ, ਕਦੋਂ ਆਏ, ਕਿਵੇਂ ਹੈ। ਬਹੁਤ ਬੰਦੇ ਇਹਨਾਂ ਕੋਲੇ ਕੰਮ ਕਰਦੇ ਆ, ਚਾਰ ਪੰਜ ਹਜ਼ਾਰ ਦੇ ਨੇੜੇ ਤੇੜੇ ਦੱਸਦੇ ਸੀ, ਕਹਿੰਦੇ ਪੰਜ ਹਜ਼ਾਰ ਬੰਦਾ ਕੰਮ ਕਰਦਾ।
ਹਾਂਜੀ, ਇਹ ਸਭ ਤੋਂ ਪਹਿਲੀ ਵਾਰੀ ਤੀਰਥ ਨੂੰ ਇਹ ਮਿਲਿਆ ਸੀ ਈਜਿਪਟ ਦੇ ਵਿੱਚ।
ਕੌਣ ਹੈ? ਅੱਛਾ,
ਇਹਦਾ ਇਹਦਾ ਨਾਮ ਹੈਗਾ ਸਮਹਿਨ।
ਸਮ, ਅੱਛਾ ਸਮਹੈਨ।
ਸਮਹਿਨ। ਹਾਂ,
ਕਿੰਨੇ ਟਾਈਮ ਤੋਂ ਕੰਮ ਕਰਦੇ ਤੁਹਾਡੇ ਨਾਲ?
ਉਹ ਇਹ ਇਹ ਕਰਦਾ ਹੁਣ ਆ ਦੋ ਹਜ਼ਾਰ ਤਿੰਨ ਤੋਂ ਲੈ ਕੇ ਹੁਣ ਚੌਵੀ ਹੋ ਗਿਆ, ਦੇਖ ਲਓ ਕਿੰਨੇ ਸਾਲ ਹੋ ਗਏ,
ਮੈਡਮ ਜੀ ਮੈਡਮ ਜੀ ਕਰਦੇ ਫਿਰਦੇ ਨੇ ਨਾ।
ਲਗਭਗ ਇੱਕੀ ਸਾਲ ਹੋ ਗਏ, ਇੱਕੀ ਸਾਲਾਂ
ਇੱਕੀ ਸਾਲ। ਹਾਂਜੀ,
ਮੈਡਮ ਜੀ, ਆਫਿਸ ਕਿੱਥੇ ਹੈ ਜੀ ਆਪਣਾ?
ਦਾ।
ਆ ਸਾਡਾ ਮਰਚੈਂਡਾਈਜ਼ਿੰਗ ਦਾ ਆਫਿਸ ਆ।
ਅੱਛਾ ਜੀ, ਹੈਲੋ ਜੀ।
ਆ ਇੰਡੀਅਨ ਮੁੰਡੇ ਆ। ਹਾਂ, ਆ ਇਹ ਪੰਜਾਬੀ ਹਿੰਦੀ ਬੋਲਣ ਵਾਲੇ ਮਿਲ ਜਾਂਦੇ।
ਅੱਛਾ, ਬਹੁਤ ਸਾਰੇ ਜੀ ਇੱਥੇ ਤੁਹਾਨੂੰ ਦੱਸਦਾ ਪੰਜਾਬੀ ਮੁੰਡੇ, ਇੰਡੀਅਨ ਮੁੰਡੇ ਸਾਰੇ ਜੌਬ ਕਰਦੇ।
ਹੈਲੋ।
ਹੈਲੋ ਜੀ, ਕਿਵੇਂ ਹੋ? ਠੀਕ ਠਾਕ ਹੋ?
ਉਹ ਇਜਿਪਸ਼ੀਅਨ ਆ। ਹਾਂ,
ਹੂੰ ਆ ਮਹਿਮੂਦ, ਅੱਛਾ
ਆਪ ਬੋਲ ਦੋ ਹਿੰਦੀ ਥੋੜੀ ਸੀ ਵਿੱਚ।
ਹਾਂ
ਚਲੋ ਠੀਕ ਹੈ, ਮਿਲਦੇ हैं जी बाद में हैं।
ਇਹ ਸਾਡਾ ਅਕਾਊਂਟੈਂਟ ਡਿਪਾਰਟਮੈਂਟ ਹੈ।
ਅੱਛਾ, ਇਹ ਅਕਾਊਂਟੈਂਟ ਡਿਪਾਰਟਮੈਂਟ ਆ ਗਿਆ ਜੀ, ਠੀਕ ਹੈ।
ਹਾਂ, ਇਹ ਇਹ ਅਜੀਤ ਫਰੋਮ ਕੇਰਲਾ ਤੇ
ਅੱਛਾ ਜੀ,
ਹਾਂ, ਹੈਲੋ।
ਇਹ ਇਜਿਪਸ਼ੀਅਨਸ, ਇਹ ਵੀ ਇਜਿਪਸ਼ੀਅਨਸ।
ਹਾਂਜੀ। ਅੱਛਾ, ਕੁਛ ਇਜਿਪਸੀ ਇਜਿਪਸ਼ੀਅਨਸ ਨੇ ਕੁਛ,
ਹਾਂ, ਉਹ ਮੇਨ ਬੰਦਾ, main accountant is Ajit from Kerala.
ਅੱਛਾ ਉਹ ਦੇਖਦੇ ਆ।
ਹਾਂ, ਟਰਸਟ ਅਸੀਂ ਕਹਿੰਦੇ ਇੰਡੀਅਨ ਤੇ ਹੀ ਕਰਦੇ ਆ ਇਕੱਲੇ। ਮੈਡਮ ਜੀ, ਸਤਿ
ਹਾਂ,
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਮਿਸਰ ਦੇ ਬੰਦੇ ਨਹੀਂ ਇਹਨਾਂ ਨੇ ਰੱਖੇ ਹੋਏ ਖੁਸ਼ੀ ਵੱਡੇ ਥਾਵੇਂ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਕਿਵੇਂ ਹੋ?
ਹਾਂਜੀ, ਠੀਕ ਹੈ ਜੀ, ਠੀਕ, thank you,
ਦੁਬਾਰਾ ਫੇਰ ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ।
ਇਹ ਜੀ ਇਹ ਜੀ ਓਨਰ ਨੇ।
thank you ਜੀ, thank you. ਹਾਂਜੀ
ਇਹ ਜੀ ਮਾਲਕ ਨੇ ਇੱਥੋਂ ਦੇ, ਅਸੀਂ ਇਹਨਾਂ ਨੂੰ ਮਿਲਣ ਦੇ ਲਈ ਆਏ ਆ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਜੀ। ਚਲੋ ਮੈਡਮ ਜੀ ਤਾਂ ਬਹਿ ਗਏ।
ਮੈਡਮ ਜੀ ਤਾਂ ਬਹਿ ਗਏ ਜੀ।
ਇਹ ਪੂਰਾ ਰੋਹ ਮਾਰ ਕੇ ਆਏ ਅੱਜ, ਰੋਹ ਮਾਰ ਕੇ ਆਇਆ ਥੱਲੇ ਸਾਰਿਆਂ ਤੇ, ਤੁਹਾਡੇ ਵਰਕਰਾਂ ਦੇ।
ਹਾਂਜੀ,
ਪੁੰਜੇ ਲਾ ਕੇ ਸਾਰੇ ਆਉਣ ਸਾਰੇ ਡਰ ਕੇ ਬਹਿ ਗਏ।
ਚਲ।
ਬਾਈ ਜੀ ਹੁਣ ਨੂੰ ਇੱਥੇ ਆਏ ਨੂੰ ਹੋ ਗਏ ਲਗਭਗ ਵੀਹ ਇੱਕੀ ਸਾਲ। ਦੋ ਹਜ਼ਾਰ ਤਿੰਨ ਚ ਦੱਸਦੇ ਆ, ਕਹਿੰਦੇ ਉਦੋਂ ਇੱਥੇ ਆਏ ਸੀ ਪਹਿਲੀ ਵਾਰ ਈਜਿਪਟ 'ਚ, ਤੇ ਫੈਕਟਰੀ ਮਤਲਬ ਜਦੋਂ ਇਹਨਾਂ ਨੇ ਇੱਕ ਤੋਂ ਸ਼ੁਰੂ ਕੀਤੀ ਸੀ, ਹੁਣ ਤਾਂ ਕਾਫੀ ਜ਼ਿਆਦਾ ਨਹੀਂ ਆ। ਤੇ ਵੈਸੇ ਇੰਗਲੈਂਡ ਦੇ ਪੱਕੇ ਇੰਗਲੈਂਡ, ਉੱਥੋਂ ਹੀ ਬ੍ਰਿਟਿਸ਼ ਸਿਟੀਜ਼ਨ ਨੇਗੇ। ਤੇ ਇਹਨਾਂ ਦੇ ਫਾਦਰ ਸਾਹਿਬ ਗਏ ਸੀ ਉੱਨੀ ਸੌ ਪੈਂਹਠ ਸੱਤਰ 'ਚ ਇੰਗਲੈਂਡ, ਤੇ ਇਹ ਉੱਧਰ ਦੀ ਬੋਰਨ ਬਰਾਊਟ ਅਪ ਨੇ, ਤੇ ਬਸ ਬਿਜ਼ਨਸ ਕਰਨ ਦੇ ਲਈ ਇੱਥੇ ਆ ਗਏ ਈਜਿਪਟ। ਨਹੀਂ ਤਾਂ ਮਤਲਬ ਇੱਥੇ ਹੋਰ ਕੌਣ ਆਉਂਦਾ ਗਾ ਆਪਣੇ ਇੰਡੀਆ 'ਚ ਤਾਂ ਮੈਨੂੰ ਲੱਗਦਾ ਕੋਈ ਪੋਸੀਬਲ, ਤਾਂ ਹੀ ਕਰਕੇ ਸਾਨੂੰ ਸੀਗਾ ਵੀ ਮੈਨੂੰ ਲੱਗਦਾ ਵੀ ਕੋਈ ਪੰਜਾਬੀ ਇੱਥੇ ਰਹਿੰਦਾ ਹੋਊਗਾ, ਹੈ ਨਾ। ਤੇ ਇੰਗਲੈਂਡ ਤੋਂ ਮੂਵ ਹੋਣ ਕਰਕੇ ਤਾਂ ਕਰਕੇ ਇੱਥੇ ਹੁਣ ਮਿਲੇ ਆ। ਤੇ ਬਾਕੀ ਕਰਦੇ ਹਾਂ ਗੱਲਾਂ ਬਾਤਾਂ ਤੇ ਤੁਹਾਨੂੰ ਸਾਰਾ ਅਸੀਂ ਦੱਸਦੇ ਹਾਂ।